ਹਾਏ ਹਾਏ, ਕੱਲ ਦਾ ਕਿਤੇ ਮੱਛਰ ਲੜ ਲੜ ਕੇ ਮੇਰੇ ਤੇ ਪੈਰ ਸੁੱਜ ਗਏ, ਗਿੱਟੇ ਸੁੱਜ ਗਏ, ਇੰਨਾ ਮੱਛਰ ਲੜਿਆ ਕਿਤੇ। ਓਏ ਹੋਏ ਹੋਏ, ਜੇ ਕਿਤੇ ਟਾਈਮ ਨਾਲ ਅੰਦਰ ਕਰ ਦਿੰਦੀ ਤੇ ਚੱਲ ਆਹ ਤੇ ਨਾ ਕੰਮ ਹੁੰਦਾ। ਪਵਾੜਾ ਉਂਤਰਾ ਮੇਰੇ ਲਈ ਪੈ ਗਿਆ ਈ, ਹੁਣ ਕੀ ਕਰਾਂ? ਖੁਰਕ ਹੋਈ ਜਾਣ ਡਈ ਆ, ਹੋਈ ਜਾਣ ਡਈ ਆ। ਉਹਨੂੰ ਕੀ ਲੱਗੇ, ਹੁਣ ਕਿਹੜਾ ਵੇਖਿਆ ਵੀ ਇਹਨੂੰ ਮੱਛਰ ਲੜਨ ਡਿਆ ਵਾ ਜਾਂ ਕੁਛ ਵਾ। ਕਰੇ ਕਿਹੜੇ ਕੰਮ 'ਚ ਰੁੱਝੀ ਰਹੀ ਆ।
ਉਹ ਬੀਜੀ ਕੀ ਇਕੱਲੇ ਗੱਲਾਂ ਕਰੀ ਜਾਣ ਡੇ ਜੇ?
ਇਹ ਗੱਲਾਂ ਪੁੱਤ ਮੈਂ ਕੀ ਕਰਨੀਆਂ ਨੇ, ਕੱਲ ਉੱਥੇ ਬੈਠੀ ਰਹੀ ਹਨੇਰੇ ਤੱਕ ਤੇ ਮੱਛਰ ਬੜਾ ਲੜਿਆ ਗਿੱਟਿਆਂ ਤੇ ਆ ਪੈਰਾਂ ਤੇ, ਤੇ ਪੈਰ ਸੁੱਜ ਗਏ ਖੁਰਕ ਖੁਰਕ ਕੇ, ਖੁਰਕ ਬੜੀ ਕਰਦਾ ਮੱਛਰ।
ਹਾਂ। ਲੈ ਤੇ ਕਿਸੇ ਨੇ ਅੰਦਰ ਨਹੀਂ ਕੀਤਾ?
ਨਾ ਅੰਦਰ ਕਿਤੇ ਮਾਂ ਤੇਰੀ ਪਤਾ ਨਹੀਂ ਕਿਹੜੇ ਕੰਮ ਲੱਗੀ ਰਹੀ, ਕਿਤੇ ਅੰਦਰ ਆਪਣਾ ਕੰਮ ਕੁਮ ਕਰਦੀ ਰਹੀ ਤੇ ਉਹਨੇ ਚੇਤਾ ਹੀ ਭੁਲਾ ਲਿਆ।
ਉਹ ਮੈਂ ਵੀ ਕੱਲ ਦਾ ਮੁੰਡੇ ਨਾਲ ਗਿਆ, ਤੁਹਾਨੂੰ ਪਤਾ ਵਾ।
ਆਹੋ, ਉਹ ਤੇ ਮੈਨੂੰ ਪਤਾ ਤੂੰ ਗਿਆ ਹਾਂ, ਤੇ ਪਰ ਤੂੰ ਵੀ ਵੇਲਾ ਕਰ ਲਿਆ, ਆਇਆ ਹੀ ਨਾ ਸਵਖਤੇ।
ਤੇ ਉਹ ਕੱਲ ਸਾਨੂੰ ਮੈਂ ਤੇ ਬੜੀ ਕੋਸ਼ਿਸ਼ ਕੀਤੀ ਆਉਣ ਦੀ ਵੀ ਆ ਜਾ ਟਾਈਮ ਨਾਲ, ਪਰ ਉੱਥੇ ਟਾਈਮ ਲੱਗ ਗਿਆ ਜ਼ਿਆਦਾ ਹੀ ਸਾਨੂੰ, ਫਿਰ ਰਾਤ ਫਿਰ ਆਇਆ ਵੀ ਆਪਾਂ ਉੱਥੇ ਹੀ।
ਅੱਛਾ।
ਤੇ ਅੱਜ ਵੀ ਹਨੇਰਾ ਹੀ ਹੋ ਗਿਆ ਹੁੰਦਿਆਂ ਹੁੰਦਿਆਂ ਸਾਨੂੰ, ਸਵੇਰ ਦੇ ਤੁਰੇ ਆ।
ਤਾਂ ਹੀ ਫਿਰ ਤਾਂ ਹੀ ਫਿਰ ਰਾਤੀ ਨਹੀਂ ਆਇਆ। ਮੈਨੂੰ ਸਗੋਂ ਫਿਕਰ ਲੱਗਾ ਸੀ ਵੀ ਆਇਆ ਨਹੀਂ ਮੁੰਡਾ, ਪਤਾ ਨਹੀਂ ਕੀ ਗੱਲ ਈ ਉਹ ਕਿਉਂ ਕਵੇਲਾ ਕਰ ਲਿਆ ਵਾ।
ਉਹ ਨਹੀਂ ਨਹੀਂ, ਮੈਂ ਤੇ ਜੇ ਹੁਣੇ ਆਇਆ ਹੀ ਆ। ਤੇ ਆ ਕੇ ਮੈਂ ਤੁਹਾਨੂੰ ਵੇਖਿਆ, ਮੈਂ ਕਿਹਾ ਕਿੱਥੇ ਦਾਦੀ ਵੇਖਾਂ ਸਹੀ ਜਾ ਕੇ।
ਸਮੇਂ ਨਹੀਂ ਪੁੱਤ ਚੰਗੇ। ਆਹੋ ਆਹੋ ਹੀ ਖੁਰਕਣ ਡਈ ਹਾਂ ਇਹੋ, ਤੇ ਹੁਣ ਕੀ ਕਰਾਂ ਇਹਦਾ ਮੈਂ ਜਿਹੜੀ ਇੰਨੀ।
ਉਹ ਇਦਾਂ ਕਰਾਂ ਵੀ ਟਿਊਬ ਲੈ ਕੇ ਦਵਾਂ, ਜਿਆਦੀ ਖੁਰਤੋਂ ਖੁਰਕ ਹੋਣ ਡਈ ਆ ਤੇ।
ਆਹੋ ਚੱਲ ਏਦਾਂ ਕਰ ਫਿਰ, ਮਾੜੀ ਜਿਹੀ ਟੂਬ ਲਿਆ ਦੇ ਉੱਥੋਂ ਡਾਕਟਰ ਕੋਲ ਤੇ ਮੈਂ ਉਹ ਮਲਾਂ ਮਾਸਾ ਪੈਰਾਂ ਤੇ।
ਓਏ ਆਹੋ, ਸੌ ਸਾਜ ਹੀ ਪਈ ਆ ਕਿੰਨੀ।
ਉਹ ਨਾ ਖੋ ਤੇਰੀ ਮੱਛਰ ਦੀ ਖੁਰਕ ਬੜੀ ਹੁੰਦੀ ਹੈ ਪੁੱਤ।
ਹਾਂ ਚੱਲ ਮੇਰੀ ਗੱਲ ਸੁਣੋ, ਜ਼ਿਆਦਾ ਖੁਰਕੇ ਨਾ ਉਹਨੇ ਛਿੱਲੇ ਛੁੱਲੇ ਜਾਂਦੇ, ਮੁੜ ਕੇ ਜ਼ਖਮ ਬਣ ਜਾਂਦਾ ਹੁੰਦਾ ਨਿੱਕੀ ਜਿਹੀ ਗੱਲ ਤੋਂ।
ਤੇਲ ਤੂਲ ਤੇ ਮੈਂ ਲਾਇਆ ਸੀ। ਆਹੋ ਇਹ ਤਾਂ ਗੱਲ ਹੈਗੀ ਤੇਰੀ, ਠੀਕ ਵਾ ਗੱਲ। ਮੈਂ ਤਾਂ ਆਖਾਂ ਇਹ ਮੁੰਡਾ ਆਇਆ ਨੀ ਗਾ ਆਉਂਦਾ ਘਰ, ਫਿਕਰ ਲੱਗਾ ਰਿਹਾ ਮੈਨੂੰ ਵੀ ਪਤਾ ਨੀ ਕਿੱਥੇ ਰਹਿ ਪਏ ਨੇ। ਫਿਰ ਤੇਰੀ ਮਾਂ ਡਈ।
ਓਏ ਆਹੋ, ਮੈਂ ਤੇ ਨਾ ਬਥੇਰਾ ਡਿਆ ਸੀ ਵੀ ਛੇਤੀ ਆ ਜਾ, ਪਰ ਜਿਹੜਾ ਟਾਈਮ ਲੱਗਣਾ ਉਹ ਤੇ ਲੱਗਣਾ ਸੀ ਫਿਰ।
ਆਹੋ। ਨਹੀਂ ਪੁੱਤ, ਗਿਆ ਟਾਈਮ ਲੱਗ ਜਾਂਦਾ, ਟਾਈਮ ਲੱਗ ਜਾਂਦਾ ਗਿਆ।
ਹਾਂਜੀ ਹਾਂਜੀ।
ਡਈ ਤੇਰੀ ਮਾਂ ਫੋਨ ਕਰਨ, ਸੁਣਦੀ ਹਾਂ ਮੈਂ, ਤੇ ਉਹ ਫਿਰ ਤੂੰ ਜਦੋਂ ਆਖਿਆ ਨਾ ਵੀ ਨਹੀਂ ਸਾਡੀ ਰਾਤ ਲੱਗ ਜਾਣੀ ਆ ਤੇ ਅਸੀਂ ਕੱਲ ਆਵਾਂਗੇ, ਤੇ ਫਿਰ ਮੈਨੂੰ ਹੌਸਲਾ ਆ ਹੌਸਲਾ ਹੋ ਗਿਆ ਫਿਰ ਮੈਨੂੰ ਵੀ।
ਉਹ ਚਲੋ ਘਰਦਿਆਂ ਨੂੰ ਫਿਕਰ ਹੁੰਦਾ ਹੀ ਆ, ਸਮਾਂ ਕਿਹੜਾ ਚੰਗਾ ਚੱਲਣ ਡਿਆ ਵਾ, ਟਾਈਮ ਬੜਾ ਮਾੜਾ ਵਾ ਅੱਜ ਕੱਲ੍ਹ।
ਨਹੀਂ ਪੁੱਤ, ਹੁਣ ਤੇ ਹਨੇਰੇ ਸਨੇਰੇ ਕਿਤੇ ਰਹਿਣਾ ਹੀ ਨਹੀਂ ਚਾਹੀਦਾ।
ਹਾਂਜੀ ਹਾਂਜੀ।
ਹਾਂ, ਸਮੇਂ ਨਹੀਂ ਚੰਗੇ, ਜਾਓ ਤੇ ਆਪਣੇ ਸ਼ਾਮਾਂ ਨੂੰ ਘਰ ਨੂੰ ਆਓ।
ਕੋਈ ਗੱਲ ਨਹੀਂ। ਹੋਰ ਇਹੋ ਕੋਈ ਇੱਕ।
ਆ
ਤੇ ਚਲੋ ਬੈਠੋ ਤੁਸੀਂ ਤੇ ਮੈਂ ਤੁਹਾਨੂੰ ਲੈ ਕੇ ਦਿੰਦਾ ਟਿਊਬ, ਠੀਕ ਆ?
ਚੰਗਾ, ਜਾ ਜਾ ਪੁੱਤ ਲਿਆ ਦੇ, ਤੇਰਾ ਭਲਾ ਹੋਏ।
ਆਹ ਤੇ ਖੁਰਕਿਆ ਨਾ, ਠੀਕ ਆ, ਉੱਤੇ ਹੁਣ ਦੋ ਮਿੰਟ ਆ ਆ ਗਿਆ ਤੇ ਮੈਂ ਲੈ ਕੇ
ਹੈਂ, ਨਹੀਂ ਖੁਰਕਦੀ, ਨਹੀਂ ਖੁਰਕਦੀ। ਮੈਂ ਨਾ ਲਿਆ ਦੇ ਤੇ ਟੂਪ ਮਲਾਂਗੀ ਤੇ ਹਟ ਜਾਣਾ ਫਿਰ।
ਆ ਗਿਆ, ਆ ਗਿਆ ਮੈਂ।
ਆਹੋ ਕੋਈ ਗੱਲ ਨੀ, ਚੰਗਾ ਭਰਾਵਾ ਪੁੱਤ ਜੀਂਦਾ ਰਹੀਂ ਤੂੰ ਭਲਾ।
ਆਹ ਯਾਰ ਬੜੀ ਮਾੜੀ ਗੱਲ ਕੀਤੀ ਮੰਮੀ ਨੇ ਤੇ। ਜੇ ਬੰਦਾ ਗਾਂਹ ਪਿਛਾਂਹ ਹੋ ਜਾਂਦਾ ਕਿ ਦਿਹਾੜੀ ਖੰਡ, ਜੇ ਰਾਤ ਪੈ ਗਈ ਤੇ ਕਦੇ ਅੰਦਰ ਹੀ ਕਰ ਦੇਣਾ ਸੀਗਾ। ਵੇਖ ਵੇਖ ਤਰਸ ਹੋਣਾ ਦਾਦੀ ਦੇ ਪੈਰਾਂ ਵਾਲਾ ਹੈ, ਕਿੱਦਾਂ ਮੱਛਰ ਨੇ ਖਾਧਾ ਵਾ ਹੈ। ਉਹੋ ਜਿਹੇ ਟਾਈਮ ਨਾਲ ਅੰਦਰ ਕਰ ਦਿੰਦੇ, ਇੰਨੀ ਤਕਲੀਫ ਨਾ ਝੱਲਣੀ ਪੈਂਦੀ। ਕੀ ਪਤਾ ਕੀ ਕਰਦੇ ਰਹਿੰਦੇ, ਦਿਮਾਗ ਨੂੰ ਕੀ ਹੋ ਗਿਆ ਵਾ। ਜਾ ਕੇ ਪੁੱਛਦਾ ਵਾ ਨਾ ਕਿ ਕੀ ਗੱਲ ਸੀ ਬੇਟਾ, ਕੀ ਗੱਲ ਸੀ।
ਆ ਗਿਆ ਨਵਾਬ ਸਾਹਿਬ?
ਮੇਰੀ ਗੱਲ ਓਏ ਆ ਤੇ ਮੈਂ ਗਿਆ ਵਾਂ, ਤੇ ਜੇ ਕਿਤੇ ਬੰਦਾ ਦਿਹਾੜੀ ਰਾਤ ਰਿਹਾ ਹੁੰਦਾ ਤੇ ਮਗਰੋਂ ਮਾਫ ਕਰ ਦੇ ਫਿਰ ਸਾਰੇ ਹੀ।
ਹਾਂ। ਨਾ ਕੀ ਤਕਲੀਫ ਆ ਤੈਨੂੰ? ਆਉਂਦਾ ਹੀ ਡੈ ਪਿਆ ਬੜਬੜ ਕਰਨ, ਕੀ ਗੱਲ ਆ?
ਹੈਂ, ਕੀ ਤਕਲੀਫ ਆ ਇੱਥੇ?
ਕੀ ਕਰਤਾ ਵਾ ਮੈਂ ਮਗਰੋਂ?
ਜੇ ਦਾਦੀ ਵਿਚਾਰੀ ਬਾਹਰ ਬੈਠੀ, ਮੱਛਰ ਦੇ ਅੰਦਰ ਕਰ ਦੇਣਾ ਸੀਗਾ।
ਤੂੰ ਤੂੰ ਕਰਤਾ ਸੀ?
ਲੱਤਾਂ ਅੱਗੇ ਸੋਚ ਸੋਚ ਹੋਈਆਂ ਕਿਤੇ, ਪੈਰ ਜਿਹੜੇ ਕਿਤੇ ਜ਼ਖਮ ਹੋਣ ਨੂੰ ਫਿਰਨ ਡੇ ਆ।
ਜ਼ਖਮ ਹੋਣ ਨੂੰ ਫਿਰਨ ਡਏ ਆ।
ਹੈਂ,
ਮੈਂ ਹੀ ਕੀਤਾ ਸੀ ਅੰਦਰ, ਤੂੰ ਕੀਤਾ ਸੀ ਫਿਰ?
ਮੈਂ ਇਹ ਕੀਤਾ ਕੀ ਭਲਾ, ਕਿਹੜੇ ਵੇਲੇ ਕੀਤਾ? ਜੇ ਮੱਛਰ ਨੇ ਖਾ ਲਿਆ ਸਾਰਾ ਤੇ ਹੁਣ ਅੰਦਰ ਕਰ ਦਿੰਨੀ।
ਨਹੀਂ, ਵੱਡਾ ਹੇਜਲਾ ਦਾਦੀ ਦਾ ਤੂੰ, ਫਿਰ ਟਾਈਮ ਨਾਲ ਆਇਆ ਕਰ ਘਰ, ਜੇ ਦਾਦੀ ਨੂੰ ਅੰਦਰ ਬਾਹਰ ਕਰਨਾ ਹੁੰਦਾ ਤੇ।
ਓਏ ਮੈਂ ਤੇ ਬੜੀ ਕੋਸ਼ਿਸ਼ ਕੀਤੀ ਸੀ ਵੀ ਆ ਜਾ ਕਿਤੇ ਟਾਈਮ ਨਾਲ, ਪਰ ਮੈਨੂੰ ਕੀ ਪਤਾ ਟਾਈਮ ਵੱਧ ਲੱਗ ਗਿਆ ਉੱਥੇ। ਮੈਂ ਹੁਣ ਕੀ ਕਰਦਾ, ਕਿਹੜਾ ਕਿਤੇ ਲਾਗੇ ਛਾਗੇ ਗਿਆ ਸੀਗਾ।
ਮੈਂ ਕਹਿੰਦੀ ਆ ਵੀ ਜ਼ਬਾਨ ਵੇ ਲਾਗੇ ਛਾਗੇ ਗਿਆ ਸੀ। ਘੁਲ ਨੂੰ ਕਿੱਡਾ ਤਗੜਾ ਟੱਬਰ ਏ, ਪਿਓ ਆ ਤੇ ਉਹਦੀਆਂ ਗੱਲਾਂ ਨਹੀਂ ਮਾਣ, ਪੁੱਤ ਵਾ ਤੇ ਉਹਦੀਆਂ ਗੱਲਾਂ ਨਹੀਂ ਮਾਣ। ਨਾ ਕੀ ਕੁੱਚਾ ਲੱਗ ਗਿਆ ਮਾਤਾ ਦੇ ਪੈਰ?
ਸਾਨੂੰ ਕੀ ਲੋੜ ਪਈ ਫਿਰ ਕਹਿਣ ਦੀ ਤੁਹਾਨੂੰ, ਠੀਕ ਆ ਨਾ? ਜੇ ਤੇ ਇਹਦਾ ਚੰਗੇ ਹੋਵਾ ਤੇ
ਨਹੀਂ, ਮੈਨੂੰ ਤਾਂ ਦੱਸਿਆ ਨਹੀਂ ਮਾਤਾ ਨੇ ਵੀ ਕਿੰਨਾ ਕੁ ਪੈਰਾਂ ਤੇ ਮੱਛਰ ਲੜ ਗਿਆ ਤੇ ਕੀ ਹੋਇਆ ਵਾ। ਤੁਹਾਡੇ ਆਉਂਦੇ ਕੰਨਾਂ 'ਚ ਵਾਲੇ ਪਾ ਦਿੰਦੀ ਆ। ਮੈਨੂੰ ਤਾਂ ਲੱਗਦਾ ਇਹ ਗੱਲਾਂ ਹੀ ਲੱਭਦੀ ਰਹਿੰਦੀ ਕੋਈ ਨਾ ਕੋਈ। ਕੁਛ ਨਹੀਂ ਹੋਇਆ।
ਉਹ ਗੱਲਾਂ ਨਹੀਂ, ਜਾ ਕੇ ਪੈਰ ਤੇ ਵੇਖੋ, ਮੈਂ ਝੂਠ ਮਾਰਨ ਡਿਆ ਵਾਂ? ਵੇਖ ਕੇ ਆਇਆ ਮੈਂ ਵੀ ਅੱਖਾਂ ਦੇ ਨਾਲ।
ਪੈਰ ਵੇਖੋ ਜਾ ਕੋਈ ਗੱਲ ਨਹੀਂ, ਵੇਖ ਲੈਨੀ ਆ ਪੈਰ, ਭੱਜ ਨਹੀਂ ਚੱਲੇ ਕਿਤੇ ਪੈਰ।
ਉਹ ਹੁਣ ਟਿਊਬ ਲੈ ਕੇ ਦੇਣੀ ਪੈਣੀ ਆ।
ਆਹੋ, ਲਿਆਓ ਟਿਊਬਾਂ, ਮੜੋ ਲਿਆ ਕੇ ਦਾਦੀ ਦੇ ਪੈਰਾਂ ਤੇ ਟਿਊਬਾਂ।
ਆਹ ਤੇ ਮਲ ਮਲਣੀਆਂ ਪੈਣੇ, ਕੀ ਕਰਨਾ ਹੁਣ ਜਦੋਂ ਸਾਂਭਣਾ ਨੀਗਾ ਤੇ ਫਿਰ ਇਹੋ ਕੋ ਹੋਣਾ ਵਾ।
ਤੁਸੀਂ ਜ਼ਿਆਦਾ ਸਾਂਭਦੇ ਜੇ।
ਉਹ ਹਲੇ ਸ਼ਾਮੀ ਅੰਦਰ ਕੀਤਾ ਹੁੰਦਾ ਤੇ ਇਹੋ ਨਾ ਇਹੋ ਜਿਹੀ ਮੁਸੀਬਤ ਪੈਂਦੀ ਸਾਨੂੰ ਰਾਤ।
ਉਹ ਚੰਗਾ, ਮੈਂ ਘਰ ਦੇ ਵੀ ਕੰਮ ਕਰਦੇ ਹੁੰਦੇ, ਮੇਰੇ ਇੱਕੋ ਆਸਰਾ ਨਹੀਂਗਾ।
ਕਹ ਮੰਮੀ ਆਪਣਾ ਸੁਭਾਅ ਚੇਂਜ ਕਰ ਲਓ, ਗਾਂਹ ਨੂੰ ਸਾਡੇ ਵਿਆਹ ਵੀ ਹੋਣੇ ਤੇ ਮੁੜ ਕੇ ਕਿੱਦਾਂ ਕੰਮ ਚੱਲਣਾ ਵਾ।
ਉਹ ਜਾਵੇ ਆਪਣਾ ਕੰਮ ਕਰ ਜਾ ਕੇ, ਐਵੇਂ ਨਾ ਮੇਰਾ ਸਿਰ ਖਾ, ਮੈਨੂੰ ਹੋਰ ਵੀ ਕੰਮ ਹੈਗੇ ਆ।
ਕੰਮ ਕਰ ਆਪਣਾ ਜਾ ਕੇ ਇੱਥੇ।
ਜੱਦਾ ਦਾਦੀ ਦਾ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਕੀ ਜੇ ਦੋ ਮਿੰਟ ਬਾਹਰ ਰਹਿ ਹੀ ਗਈ ਸੀ ਤੇ ਕਿੰਨਾ ਕੁ ਅੰਤਰਾ ਮੱਛਰ ਵਾ ਬਾਹਰ, ਜਿਹੜਾ ਅੰਤਰਾ ਮੱਛਰ ਖਾ ਗਿਆ ਪੈਰਾਂ ਨੂੰ ਹੈ। ਕਿੱਦਾਂ ਆਉਂਦਿਆਂ ਮੁੰਡੇ ਦੇ ਕੰਨਾਂ 'ਚ ਵਾਲਾ ਪਾਇਆ ਵਾ। ਵੇਹਨੀ ਆ ਨਾ ਜਾ ਕੇ ਵੀ ਕਿੱਡੇ ਕੇ ਪੈਰ ਖਾਦੇ ਗਏ ਮੱਛਰ ਦੇ ਨਾਲ। ਹੱਦ ਹੋ ਗਈ ਆ, ਆਉਂਦਾ ਹੀ ਮੇਰੇ ਦਿਵਾਲੇ ਹੋ ਗਿਆ ਵਾ, ਮੰਮੀ ਤੂੰ ਦਾਦੀ ਨੂੰ ਅੰਦਰ ਨਹੀਂ ਕੀਤਾ, ਮੰਮੀ ਤੂੰ ਦਾਦੀ ਨੂੰ ਅੰਦਰ ਨਹੀਂ ਕੀਤਾ। ਦੱਸ ਮੈਂ ਹੀ ਕੀਤਾ ਨਾ, ਭਾਵੇਂ ਲੇਟ ਹੀ ਕੀਤਾ। ਐਡਾ ਮੱਛਰ ਖਾ ਗਿਆ, ਇੰਨੀ ਸੋਹਲ ਬਣਾਤੀ ਦਾਦੀ ਇਹਨਾਂ ਨੇ।
ਆਏ ਓਏ, ਆ ਗਿਆ ਵਾ?
ਓਏ ਆਹੋ, ਮਾਂ ਹੀ ਆਏ, ਥੱਕ ਗਏ ਆਉਂਦੇ ਆਉਂਦੇ।
ਤੇ ਹੁਣ ਕਿੱਧਰ ਦੀ ਤਿਆਰੀ ਆ?
ਉਹ ਤਿਆਰੀ ਤੇ ਕਿਤੇ ਨਹੀਂ ਗਈ।
ਹੂੰ।
ਜੇ ਤੁਸੀਂ ਕੱਲ ਕਿੱਥੇ ਸੀਗੇ?
ਕਿਉਂ, ਕੀ ਗੱਲ ਹੋ ਗਈ ਆ?
ਉਹ ਦਾਦੀ ਨੂੰ ਕਿਤੇ ਬਾਹਰ ਬਾਹਰ ਛੜਿਆ ਕਿਤੇ ਸ਼ਾਮੀ, ਤੇ ਮੱਛਰ ਨੇ ਕਿਤੇ ਪੈਰ ਖਾ ਲਏ ਵੜ ਵੜ ਕੇ।
ਅੱਛਾ। ਤੇਰਾ ਭਲਾ ਹੋ ਜੇ, ਤੇ ਮਾਤਾ ਦਾ ਤੋਂ ਖੁਰਕ ਲਿਆ ਹੋਣਾ ਵਾ ਹੈ।
ਹੈਂ, ਤੇ ਖੁਰਕ ਲਿਆ ਤੇ ਹੁਣ ਮੈਂ ਸਾਰਾ ਜ਼ਖਮ ਬਣ ਜਾਣੇ ਟਿਊਬ ਨਾਲ ਲਾਈ ਤੇ।
ਤੇਰਾ ਭਲਾ ਹੋ ਜੇ ਕਿਤੇ।
ਤੇ ਜੇ ਅੱਧੀ ਘਰੇ ਤੇ ਤੁਸੀਂ ਵੇਖ ਲੈਂਦੇ।
ਯਾਰ ਜੇ ਮੈਨੂੰ ਜੇ ਕਿਤੇ ਗਿਆ ਘੜੀ ਵੱਧ ਘੱਟ ਲੱਗ ਹੀ ਜਾਂਦੀ ਆ, ਇਹ ਤੇ ਹੁਣ ਇਹਦੀ ਮਾਂ ਦਾ ਫਰਜ਼ ਬਣਦਾ ਵਾ ਨਾ ਵੀ ਸਿਆਣੇ ਬੰਦੇ ਚੁੱਕ ਕੇ ਬੰਦਾ ਅੰਦਰ ਕਰ ਦਿੰਦਾ।
ਮੰਮੀ ਦੇ ਸਿਰ ਤੇ ਨਾ ਛੱਡ ਕੇ ਜਾਇਆ ਕਰੋ।
ਨਾਲੇ ਹੁਣ ਨਾ ਮਾੜਾ ਮੋਟਾ ਤੁਰ ਪੈਂਦੇ ਆ, ਉਹ ਤੇ ਮਾੜਾ ਜਿਹਾ ਨਾਲ ਆਸਰਾ ਚਾਹੀਦਾ ਬੰਦੇ ਦਾ। ਉਹ ਤਾਂ ਕਹਿੰਦੀ ਕਹਿੰਦੀ ਮੈਂ ਤਾਂ ਹੁਣ ਤਾਂ ਮਤਲਬ ਆਸਰਾ ਬੰਦ ਚੱਕਦੀ ਆ ਵੀ ਕਿ ਮੈਨੂੰ ਚੱਕਰ ਨਾ ਆ ਜਾਣੇ।
ਓਏ ਉਹੀ ਤੇ ਗੱਲ ਵਾ, ਤਾਂ ਤੇ ਬੈਠੇ ਰਹੇ ਮੱਛਰ ਚ ਉੱਥੇ।
ਪਰ ਨਾ ਪਰ ਵੇਖ ਲਾ ਮਾਂ ਆਪਣੀ ਦੇ ਕੰਮ ਹੈ, ਮਹਾਰਾਜ ਨੂੰ ਜਾਣ ਦੇਣੀ ਆ, ਪਰ ਇਸ ਤਰ੍ਹਾਂ ਚਾਹੀਦਾ ਨਹੀਂ ਕਰਨਾ।
ਨਹੀਂ ਤੇ ਜੀ ਨਹੀਂ ਕਰਦਾ ਉੱਠ ਕੇ ਆਉਣ ਨੂੰ। ਨਹੀਂ ਕਿਤੇ ਕੱਲ ਨੂੰ ਮੇਰੇ ਘਰ ਬਾਹਰ ਅੰਦਰ ਚਲ ਗਿਆ ਤੇ ਮੁੜ ਕੇ ਕੀ ਬਣੂਗਾ?
ਯਾਰ ਹੋਣਾ ਕੀ ਆ, ਮੈਂ ਤਾਂ ਫਿਰ ਘਰ ਜੋਗਾ ਹੀ ਰਹੂੰਗਾ ਹੈਂ, ਫਸਲ ਵਾੜੀ ਫਿਰ ਠੇਕੇ ਤੇ ਦੇ ਦੂੰ, ਫਿਰ ਹੁਣ ਕੀ ਆ। ਇੱਥੇ ਸਾਰੀ ਦਿਹਾੜੀ ਕੁਰਸੀ ਡਾ ਕੇ ਤੇ ਬੈਠਾ ਰਿਹਾ, ਕਦੀ ਇਹਦੀਆਂ ਸੁਣ ਲਈਆਂ ਤੇ ਕਦੀ ਮੰਮੀ ਨੂੰ ਕੰਮ ਸ਼ਾਂ ਕਰਤਾ, ਹੋਰ ਫਿਰ ਕੀ ਆ।
ਮੰਮੀ ਨੂੰ ਨਾ ਬਿਠਾ ਕੇ ਕਰੀ ਪੁੱਛ ਲਓ ਵੀ ਕੀ ਕਿੱਦਾਂ ਕਰਨੀ ਆ, ਸਾਂਭਣਾ ਵਾ ਕਿ ਨਹੀਂ ਸਾਂਭਣਾ। ਦੋਵਾਂ ਅੱਖਾਂ ਨਾਲ ਜਵਾਬ ਦੇ ਦਿਓ, ਨਾ ਜਾਂ ਹਾਂ ਚ।
ਦੱਸਾਂ ਕੀ ਗੱਲ ਆ ਪੁੱਤ, ਜਦੋਂ ਘਰ ਬੰਦਾ ਸਿਆਣਾ ਬਿਮਾਰ ਹੋਵੇ ਨਾ ਤੇ ਸਾਰੇ ਜੀਆਂ ਨੂੰ ਖਿਆਲ ਰੱਖਣਾ ਪੈਂਦਾ ਵਾ। ਉਹਨੇ ਕਦੀ ਪਾਣੀ ਮੰਗ, ਕਦੀ ਰੋਟੀ, ਕਦੀ ਕੁਛ ਨਾ ਕੁਛ, ਜਿਹੜਾ ਬੰਦਾ ਮੰਜੇ ਤੇ ਆ
ਉਹ ਅਸੀਂ ਤੇ ਮੰਮੀ ਨੂੰ ਕਦੀ ਕੋ ਕਰਨੀ ਤਾਂ ਸਵਾਏ ਰੋਟੀ ਤੋਂ ਕੀਤਾ ਕਦੀ ਕੁੱਖ?
ਉਹ ਤੇ ਗੱਲ ਵਾ। ਨਾ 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 ਨਾ, ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਹੀ ਆ।
ਰੋਟੀ ਦੇਣ ਲੱਗਾ ਖਵਾਈ ਹੁੰਦੀ ਆ।
ਪਰ ਯਾਰ ਉਹ ਬੰਦਾ ਕੀ ਸਮਝਾਵੇ ਨਾ ਕਿ ਰਿਸ਼ਤੇਦਾਰ ਨੂੰ ਕੋਈ ਕਹਿਣ ਜੋਗੇ ਆ ਵੀ ਇਹ ਆ ਕੇ ਇਹੋ ਜਿਹੇ ਕੰਮ ਕਰਦੇ ਆ ਹੈ। ਜੇ ਕਿਸੇ ਨੂੰ ਦੱਸਾਂਗੇ ਨਾ ਤੇ ਲੋਕਾਂ ਸਾਡਾ ਪੁੱਤ ਮਜ਼ਾਕ ਬਣਾਉਣਾ ਵਾ ਹੈ।
ਤੇ ਜੇ ਕੋਈ ਗੱਲ ਕਰ ਦਈਏ ਤੇ ਮੈਂ ਆਪਣੇ ਪੇਕੇ ਚੱਲੀ ਆ। ਆ ਨਵਾਂ ਪਖੰਡ ਫੜਿਆ ਵਾ।
ਯਾਰ ਯਾਰ ਉਹ ਤੇ ਗੱਲ ਹੈਗੀ ਆ, ਪੇਕੇ ਵੀ ਕਿੰਨਾ ਚਿਰ ਰੱਖਦੇ ਆ, ਉਹ ਵੀ ਦਿਹਾੜੀ ਲੋਲੀਆਂ ਪੋਪੀਆਂ ਕਰਕੇ ਤੇ ਮੁੜ ਕੇ ਕੱਖ ਨਹੀਂ।
ਉਹ ਉਹ ਵੀ ਮੇਰਾ ਪਤਾ ਮੈਨੂੰ ਮਾਮੇ ਆਪਣੇ ਦਾ, ਉਹ ਵੀਹ ਵੀਹ ਗੱਲਾਂ ਕਰਦਾ ਵਾ।
ਆਹ
ਅੱਜ ਕੱਲ ਕੌਣ ਕਿਸੇ ਨੂੰ ਜਾਣਦਾ ਵਾ?
ਉਹ ਨਹੀਂ ਯਾਰ, ਉਹ ਨਹੀਂ ਨਹੀਂ ਉਹ ਭਰਾ ਕਿਸੇ ਕੋਲ ਟਾਈਮ ਹੀ ਹੈ ਨਹੀਂਗਾ, ਸਿੱਧੀ ਜਿਹੜੀ ਗੱਲ ਵਾ
ਹੈਂ, ਜਿਹਦੇ ਪੱਲੇ ਕੋ ਹੈ ਉਹਦੇ ਰਿਸ਼ਤੇਦਾਰ ਵਾ, ਦੂਜੇ ਬੰਦੇ ਨੂੰ ਕੁਆ ਕੇ ਰਾਜੀ ਨਹੀਂ ਕੋਈ।
ਉਹ ਤੇ ਗੱਲ ਵਾ। ਵਾ ਕੇ ਰਾਜੀ ਨਹੀਂ, ਵਾਕਿਆ ਸਹੀ ਗੱਲ ਆ, ਇਸ ਤਰ੍ਹਾਂ ਇਸ ਤਰ੍ਹਾਂ ਹੀ।
ਠੀਕ ਆ ਨਾ?
ਪਰ ਨਾ ਇਹਨੂੰ ਕਿਹੜਾ ਸਮਝਾਵੇ ਹੈ।
ਤੇ ਜੇ ਕਦੇ ਮੈਂ ਗਾਂਹ ਪਿਛਾਂਹ ਹੁੰਦਾ ਵਾ ਨਾ ਕਿਤੇ, ਤਾਂ ਤੁਸੀਂ ਘਰੇ ਰਹਿਣਾ, ਤੁਸੀਂ ਨਹੀਂ ਬਾਹਰ ਜਾਣਾ ਕਿਤੇ, ਕਿੱਡਾ ਕੋਈ ਜ਼ਰੂਰੀ ਕੰਮ ਆ ਜੇ।
ਚੱਲ ਹੁਣ ਇਸ ਤਰ੍ਹਾਂ ਹੀ ਆ ਫਿਰ ਵੀ ਹੁਣ ਇਸ ਤਰ੍ਹਾਂ ਟਾਈਮ ਕੱਢਣਾ ਪੈਣਾ ਜਿਹੜਾ ਹੈਗਾ ਵਾ।
ਆਹ ਜਦੋਂ ਤੁਸੀਂ ਚੱਲ ਜਾਂਦੇ, ਮੈਂ ਤਾਂ ਕਿਤੇ ਘਰੋਂ ਕਿਤੇ ਬੂਹਾ ਟੱਪਦਾ ਅੰਦਰੋਂ।
ਉਹ ਯਾਰ ਚੰਗੀ ਗੱਲ ਵਾ ਨਾ, ਦੱਸਾਂ ਕੀ ਗੱਲ ਵਾ ਯਾਰ, ਦੱਸਾਂ ਕੀ ਮੈਨੂੰ ਇਹ ਆ ਵੀ ਮੈਂ ਕਿਹਾ ਵੀ ਚਲੋ ਬੀਜੀ ਦੀ ਵੀ ਨਾ ਕੋਈ ਦਸ ਸਾਲ ਉਮਰ ਵੱਧ ਜਾਊਗੀ, ਸਿਆਣਾ ਬੰਦਾ ਤੇ ਘਰ ਦਾ ਜਿੰਦਰਾ ਹੁੰਦਾ ਵਾ।
ਮੈਂ ਕਿਹਾ ਬਜ਼ੁਰਗ ਬੰਦਾ ਕਿਤੇ ਪਾਣੀ ਘੁੱਟ ਮੰਗ, ਕਦੀ ਕੁਛ ਮੰਗ। ਨਾਲੇ ਮੇਰੀ ਗੱਲ ਇੱਕ ਹੋਰ ਸੁਣੋ, ਆਹ ਗੱਲਾਂ ਨਹੀਂ ਗਾ ਗੱਲ ਬਣਨੀ, ਇਹ ਕੋਈ ਨਾ ਕੋਈ ਐਕਸ਼ਨ ਲੈਣਾ ਪੈਣਾ ਸਾਨੂੰ ਹੁਣ।
ਹਾਂ ਹਾਂ ਯਾਰ ਐਕਸ਼ਨ ਕਾਹਦਾ ਲਈਏ ਹੈਂ, ਇਹ ਕਿਹੜੀ ਬਗਾਨੀ ਆ
ਠੀਕ ਆ ਨਾ? ਇਸ ਤਰ੍ਹਾਂ ਦੇ ਇਸ ਤਰ੍ਹਾਂ ਦੇ ਜਿਹੜੇ ਬੀਬੀ ਨੇ ਦਸ ਦਿਨ ਕੱਢਣੇ ਆ ਨਾ, ਉਹ ਨਹੀਂ ਗੇ ਨਿਕਲਣੇ।
ਯਾਰ, ਇਹੋ ਗੱਲ ਵਾ ਨਾ ਹੈਂ, ਐਡੇ ਵੱਡੇ ਕੰਮ ਤੋਂ ਵਿਚਾਰੀ ਤੇ ਲੋਕਾਂ ਕਹਿਣਾ ਵੀ ਹੁਣ ਆਹ ਕੰਮ ਤੇ ਆ ਗਏ ਆ,
ਸਾਰੀ ਉਮਰ ਚੰਗੀ ਲੰਘ ਗਈ, ਨਹੀਂ ਸਾਰੀ ਉਮਰ ਬਾਦਸ਼ਾਹੀ ਲੰਘਾਈ ਤੇ ਐਂਡ ਤੇ ਆ ਕੇ ਨਰਕ ਭੋਗਣਾ ਵਾ।
ਉਹ ਤੇ ਗੱਲ ਵਾ। ਯਾਰ ਬੜੀ ਮਾੜੀ ਗੱਲ ਵਾ, ਧਰਨਾ ਲੈ
ਕੋਈ ਨਾ ਕੋਈ ਬਹਿ ਕੇ ਤੇ ਬੇੜਾ ਕਰ ਲਈਏ ਇਸ ਗੱਲ ਦਾ।
ਚੱਲ ਇਸ ਤਰ੍ਹਾਂ ਵਾ, ਉਸ ਤਰ੍ਹਾਂ ਬੀਬੀ ਨੂੰ ਕਹਿਣਾ ਵੀ ਖਾਰਸ਼ ਨਾ ਕਰ ਲਈ ਉੱਤੇ ਹੈਂ, ਹੈਂ
ਉਹ ਖਾਰਸ਼ ਹੀ ਕਰਨੀ ਆ। ਤੁਸੀਂ ਹੁਣ ਗੱਲਾਂ ਨਾਲ ਲੱਗੇ ਤੇ ਮੈਂ ਜਾ ਕੇ ਟਿਊਬ ਲਿਆਵਾਂ।
ਜਾ ਲਿਆਇਆ ਹੈਂ, ਤੇ ਟਿਊਬ ਨਾ ਪੰਜ ਸੱਤ ਦਸ ਵੀਹ ਰੁਪਈਆ ਨਾਲ ਵੇਖੀ ਮਹਿੰਗੀ ਲਿਆਵੀਂ ਹੈਂ।
ਆਹ ਤੇ ਤੁਸੀਂ ਜਾ ਕੇ ਬੀਬੀ ਲਾਗੇ ਬਹੁਤ ਦਸ ਮਿੰਟ। ਓਏ ਵਧੀਆ ਲਿਆਉਣਾ ਕਿ ਕਿਹੜੀ ਮਾੜੀ ਚੀਜ਼ ਲਿਆਂਦੀ ਕਦੀ।
ਆਹੋ ਛੇਤੀ ਰਮਾਨ ਆ ਜਾਊਗਾ ਹੈਂ।
ਕੋਈ ਗੱਲ ਨਹੀਂ, ਆਇਆ ਮੈਂ ਲੈ ਕੇ ਬਹੁਤ ਹੀ ਬੀਬੀ ਲਾਗੇ।
ਚਲ ਮੈਂ ਵੀ ਵੇਹਨਾ ਜਾ ਕੇ ਕੀ ਆਹੋ ਚੰਗਾ। ਬੀਬੀ ਕੀ ਹੋਇਆ ਪੈਰਾਂ ਨੂੰ? ਸੈਰ ਸਕੈਨ ਨੇ ਮੱਛਰ ਲੜਿਆ ਵਾ ਹੈਂ?
ਵੇ ਭਰਾਵਾ ਮੱਛਰ ਲੜ ਗਿਆ ਰਾਤੀ ਨਾ, ਰਾਤ ਹਨੇਰੇ ਤੱਕ ਬੈਠੀ ਰਹੀ ਬਾਹਰ।
ਹਾਂ ਹਾਂ
ਜੀਵਨ ਕਿਤੇ ਘਰ ਅੰਦਰ ਕੰਮ ਕੁਮ ਕਰਦੀ ਰਹੀ ਰੋਟੀ ਪਾਣੀ ਦਾ, ਉਹਨੇ ਮੇਰਾ ਚੇਤਾ ਹੀ ਭੁਲਾ ਲਿਆ।
ਹਾਂ ਹਾਂ ਹਾਂ
ਮੈਂ ਆਵਾਜ਼ਾਂ ਵੀ ਦੋ ਕੁ ਮਾਰੀਆਂ ਵੀ ਕੁੜੀਏ ਮੈਨੂੰ ਮੱਛਰ ਬੜਾ ਲੜਨ ਡਿਆ ਈ ਓ ਤੇ ਮੈਨੂੰ ਅੰਦਰ ਕਰ ਦੇ। ਉਹਨੇ ਸੁਣਿਆ ਹੀ ਨਹੀਂ ਖਰੇ ਕਿ ਜਾਂ ਪਤਾ ਨਹੀਂ ਮਹਾਰਾਜ ਜਾਣੇ।
ਠੀਕ ਹੈ ਠੀਕ ਹੈ
ਤੇ ਮੈਂ ਫਿਰ ਉੱਥੇ ਖੁਰਕਦੀ ਖੁਰਕਦੀ ਪੈਰਾਂ ਨੂੰ ਬਥੇਰਾ ਕਰਦੀ ਰਹੀ ਵੀ ਚੱਲ ਮੱਛਰ ਉੱਡ ਜੇ, ਪਰ ਮੱਛਰ ਤੈਨੂੰ ਪਤਾ ਬਾਹਰ ਬੜਾ ਵਾ।
ਹਾਂ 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 ਮੱਛਰ ਬੀਬੀ ਜ਼ਹਿਰੀਲਾ ਬੜਾ ਵਾ।
ਆਹੋ ਤੇ ਉਹ
ਦੱਸਾਂ ਗੱਲ ਕੀ ਆ, ਮੈਨੂੰ ਤੇ ਇਹ ਆ ਵੀ ਤੁਹਾਨੂੰ ਚਲੋ ਆਹ ਤੇ ਖੁਰਕਦਾ ਤੇ ਕੋਈ ਗੱਲ ਨਹੀਂ, ਅੱਜ ਖਾਰਸ਼ ਦਾ ਪਾਣੀ ਮਾੜਾ ਜਿਹਾ ਵਗਣ ਡਿਆ, ਕੋਈ ਗੱਲ ਨਹੀਂ ਗੀ।
ਆਹੋ
ਤੇ ਪਰ ਇਹ ਆ ਵੀ ਜੇ ਕਿਤੇ ਬੁਖਾਰ ਚੜ ਗਿਆ ਨਾ, ਮੱਛਰ ਦਾ ਲੜਿਆ ਬੁਖਾਰ ਅੱਜ ਕੱਲ੍ਹ ਲਹਿੰਦਾ ਨਹੀਂਗਾ।
ਇਹੋ ਹੀ ਤੇ ਡਰ ਸੀ ਵੀ ਮੈਂ ਕਿਹਾ ਮੱਛਰ ਦੇ ਨਾਲ ਜੇ ਬੁਖਾਰ ਚੜ ਗਿਆ ਤੇ ਫਿਰ ਅੱਗੇ ਪੰਗਾ ਪਊਗਾ।
ਇਹ ਤੇ ਜਿਹੜੀ ਗੱਲ ਦਾ ਬੀਬੀ ਡਰ ਸੀ ਨਾ, ਹਸਪਤਾਲ ਫੇਰ ਖੜਨਾ ਪੈਣਾ ਸੀ, ਗਲੂਕੋਜ਼ ਲੱਗਦੇ ਤੇ ਫੇਰ ਬੰਦਾ ਠੀਕ ਹੁੰਦਾ ਵਾ।
ਬੜਾ ਔਖਾ ਕੰਮ, ਮੈਂ ਤੇ ਡਰਨ ਡਈ ਹਾਂ, ਮੈਂ ਕਿਹਾ ਕਿਤੇ ਬੁਖਾਰ ਨਾ ਚੜ ਜੇ। ਪਰ
ਉਹੋ ਜਿਹਾ ਦਿਮਾਗ ਇਹਦਾ ਵੀ ਜੇ ਤੂੰ ਮਾੜਾ ਮੋਟਾ ਮੈਂ ਕਿਤੇ ਪੱਛੀ ਲੱਗੀ ਲੇਟ ਹੋ ਗਿਆ ਵੀ ਤੂੰ ਹੀ ਬੀਬੀ ਨੂੰ ਫੜ ਕੇ ਤੇ ਉੱਥੇ ਅੰਦਰ ਕਰ ਦੇ ਪੱਖੇ ਥੱਲੇ।
ਫੇਰ ਫੇਰ ਪਤਾ ਨੀ ਭਰਾਵਾ ਕਿੱਦਾਂ ਫੇਰ ਮੈਂ ਆਵਾਜ਼ਾਂ ਮਾਰੀਆਂ ਹਾਰ ਕੇ ਘੜੀ ਹਟ ਕੇ, ਤੇ ਫੇਰ ਕਿਤੇ ਆਵਾਜ਼ ਸੁਣੀ ਤੇ ਫੇਰ ਮੈਨੂੰ ਅੰਦਰ ਲਿਆਈ। ਮੈਂ ਕਿਹਾ ਹੁਣ ਤੇ ਮੇਰੇ ਮੱਛਰ ਨੇ ਪੈਰ ਖਾ ਲਿਆ ਤੇ ਹੁਣ ਕੀ ਕਰਾਂ।
ਹਾਂ ਖਾ ਲਏ ਆ।
ਚੱਲ ਆਂਦੀ ਕੁਛ ਨੀ ਹੁੰਦਾ, ਤੇਲ ਤਾਂ ਲਾ ਮਾਸਾ, ਕੋਈ ਨੀ ਹਟ ਜੂ।
ਉਹ ਬੀਬੀ ਮੱਛਰ ਤੇ ਜਦੋਂ ਸ਼ਾਮੀ ਤੇ ਬਹੀਦਾ ਨਾ ਕਿਤੇ ਖੁੱਲੇ ਚਾਹ ਚੂ ਕਿਤੇ ਪੀਂਦੇ, ਉਦੋਂ ਹੀ ਲੱਤਾਂ ਨੂੰ ਖਾਣ ਲੱਗ ਪੈਂਦਾ ਗਿੱਟਿਆਂ ਨੂੰ। ਤੇ ਬੰਦਾ ਕਰੇ ਕੀ, ਹੈਗਾ ਵੀ ਕਾਲੇ ਰੰਗ ਦਾ।
ਹਾਂ ਬੜਾ ਬੜਾ ਮੱਛਰ, ਬਹੁਤ ਮੱਛਰ ਆ।
ਉਹ ਪਾਣੀ ਕਿਹੜੀ ਕਿਹਨੂੰ ਡੇਂਗੂ ਕਿਹਨੂੰ ਕੀ ਕਹਿੰਦੇ, ਉਹ ਉਹ ਮੱਛਰ ਹੀ ਉਹ।
ਆਹੋ ਉਹੀ ਮੱਛਰ ਆ ਨਾ, ਮਾੜਾ ਵਾ ਨਾ ਇਹ, ਇਹਦੇ ਤੋਂ ਬੁਖਾਰ ਚੜਦਾ।
ਅਜੇ ਬੀਬੀ ਇੱਕ ਵਾ ਵੀ ਮੈਂ ਲਾਗੇ ਛਾਗੇ ਕਿਤੇ ਪਾਣੀ ਨਹੀਂ ਖਲੋਣ ਦਿੰਦਾ ਵੀ ਗੰਦਾ ਇੱਥੋਂ ਮ- ਪੈਦਾਵਾਰ ਨਾ ਹੋਵੇ ਮੱਛਰ ਦੀ।
ਹੂੰ ਹੂੰ ਪਾਣੀ ਤੇ ਹੁੰਦਾ ਵਾ।
ਉਹ ਤੇ ਗੱਲ ਵਾ ਨਾ।
ਉਹ ਕੋਈ ਨੀ, ਹੁਣ ਮੁੰਡਾ ਗਿਆ ਟੂਬ ਲੈਣ, ਲਾਉਣੀ ਆ ਮਾਸਾ, ਕੋਈ ਨੀ ਹੋ ਜਾਣਾ ਠੀਕ ਆ।
ਹੁਣ ਨਾ ਪੈਰ ਪੂਰ ਸਾਫ਼ ਕਰਕੇ ਨਾ ਕਾਟਨ ਨਾਲ ਤੇ ਫੇਰ ਉੱਤੇ ਲਾਇਓ ਹੈ।
ਆਹੋ ਆ ਫੇਰ ਹੀ ਲਾਵਾਂਗੇ।
ਤੇ ਇਹ ਆ ਵੀ ਜੇ ਰਾਤ ਰਾਤ ਨਾ ਆ ਜਿਹੜਾ ਹੋਇਆ ਨਾ ਮਾੜਾ ਮੋਟਾ ਲਾਲ ਜਿਹਾ, ਇਹ ਠੀਕ ਹੋ ਜਾਣਾ ਵਾ।
ਹਾਂ ਹੋ ਹੋ ਜਾਣਾ ਹੋ ਜਾਣਾ ਠੀਕ, ਕੋਈ ਨੀ, ਟੂਬ ਵਧੀਆ ਆਂਦਾ ਮੈਂ ਲਿਆਉਣਾ ਵਾ।
ਆਹੋ ਤੇ ਗਾਂਹ ਜਦੋਂ ਉੱਥੇ ਬਾਹਰ ਬਹਿੰਦੇ ਹੁੰਦੇ ਜੇ ਨਾ, ਤੇ ਵੇਲਾ ਕੁਵੇਲਾ ਹੋ ਵੀ ਜਾਵੇ ਨਾ, ਇੱਕ ਲੀੜਾ ਰੱਖਿਆ ਕਰੋ ਲਾਗੇ ਦੀ ਤਰ੍ਹਾਂ ਲਪੇਟ ਲਿਆ ਲੱਤਾਂ ਨੂੰ, ਠੀਕ ਨੀ?
ਹਾਂ ਹੁਣ ਏਦਾਂ ਹੀ ਕਰਿਆ ਕਰੂੰਗੀ ਭਰਾਵਾ, ਹੋਰ ਕੀ ਕਰ ਸੋਨੇ
ਵੀ ਆਹੋ ਕੀ ਕਰਨਾ ਜਦੋਂ ਆਵਾਜ਼ ਕਿੰਨੇ ਸੁਣਨੀ ਨਹੀਂ, ਜੇ ਨਹੀਂ ਘਰ ਹੋਈਏ ਫਿਰ ਕੋਈ ਗੱਲ ਨਹੀਂ। ਉਹ ਤੇ ਕਿਸੇ ਵੇਲੇ ਕਰਨਾ ਕਿਸੇ ਉਤਰਾ ਹੀ ਮਾਰ ਛੱਡਦੀ ਆ ਵੀ ਮੈਂ ਸੁਣੀ ਨਹੀਂ ਗੱਲ ਕਿਸੇ ਦੀ, ਤੇ ਬੰਦਾ ਕੀ ਆ ਕਰੂ ਉੱਥੇ।
ਆਹੋ ਨਾ ਆਹ, ਪਤਾ ਨੀ ਮਹਾਰਾਜ। ਆਹੋ ਤੇ ਕੀ ਕਰ ਲੈਣਾ ਫਿਰ ਪੁੱਤ ਹੁਣ, ਚਲੋ ਕੋਈ ਗੱਲ ਨੀ, ਫਿਰ ਕੀ ਕਰਨਾ ਜਿਹੜਾ ਹੁਣ ਹੋ ਗਿਆ।
ਚਲੋ ਕੋਈ ਨਹੀਂ, ਗਿਆ ਸੈਰਸ ਲੈਣ ਟਿਊਬ ਤੇ ਮੁੜ ਕੇ ਲਾਇਓ ਤੇ ਮੁੜ ਕੇ ਪੈਰ ਪੂਰ ਸਾਫ਼ ਕਰਕੇ ਨਾ ਆਹ ਤੇ ਕੋਈ ਗੱਲ ਨਹੀਂ ਹੈ।
ਹਾਂ ਆਹੋ ਨਹੀਂ ਸਾਫ਼ ਕਰਕੇ ਲਾਉਣੀ ਆ ਫਿਰ ਹੋ ਜਾਣੇ ਆ ਠੀਕ, ਕੋਈ ਨੀ।
ਆਹੋ ਤੇ ਕੋਈ ਨਹੀਂ, ਮੁੜ ਕੇ ਖਾਂਦੇ ਰੋਟੀ ਰਾਟੀ ਹੈ।
ਹੁਣ ਗਾਂਹ ਦਾ ਨੀ
ਆਹੋ ਆਹੋ ਉਹ ਮੈਂ ਵੀ ਗਿਆ ਸੀ ਪਿੰਡ 'ਚ ਕਿਤੇ ਕੰਮ ਹੀ ਥੋੜਾ ਜਿਹਾ, ਤੇ ਹੁਣ ਉਧਰੋਂ ਤੁਰਿਆ ਆਉਣ ਡਿਆ ਵਾਂ।
ਗਾਂਹ ਦਾ ਨੀ ਦਮ ਖਾਂਦੇ ਹੁਣ ਭਰਾਵਾ, ਬੜਾ ਕੰਮ ਖਰਾਬ ਹੋਇਆ ਵਾ। ਚਲੋ ਕੰਮ ਤੇ ਪੁੱਤ ਪੈਂਦੇ ਹੀ ਆ ਕੰਮ ਬੰਦਿਆਂ ਨੂੰ, ਜਾਣਾ ਹੀ ਪੈਂਦਾ ਪੁੱਤ, ਹੁਣ ਘਰ ਥੋੜਾ ਬੈਠਾ ਜਾਂਦਾ ਵਾ।
ਓਏ ਆਹੋ ਹਾਂ ਹਾਂਜੀ ਹਾਂਜੀ ਤੇ ਕੋਈ ਗੱਲ ਨਹੀਂ ਹੈ, ਮੁੜ ਕੇ ਖਾਂਦੇ ਰੋਟੀ ਰਾਟੀ, ਮੈਂ ਵੀ ਥੋੜਾ
ਹਾਂ ਕੋਈ ਨੀ ਕੋਈ ਨੀ ਕੋਈ ਗੱਲ ਨੀ, ਕਰ ਲਓ ਤੁਸੀਂ ਮੂੰਹ ਹੱਥ ਧੋ ਲਓ ਮੂੰਹ ਹੱਥ।
ਮੂੰਹ ਹੱਥ ਧੋ ਲਾਂ।
ਚਲੋ ਮੁੰਡੇ ਤੇ ਵਿਚਾਰੇ ਬਥੇਰਾ ਕਰਦੇ ਆ, ਹੁਣ ਕੀ ਆਖਾਂ ਉਹਨੂੰ ਵੀ ਮੈਂ, ਉਹ ਆਂਦੀ ਮੈਂ ਕੰਮ ਬੜਾ ਕਰਨੀ ਆ, ਮੈਂ ਕੀ ਕਰਾਂ। ਚਲੋ ਕੋਈ ਗੱਲ ਨੀ।
ਹੱਥ ਮੂੰਹ ਨਾ ਬਾਅਦ ਚ ਹੀ ਧੋਣਾ ਵਾ, ਪਹਿਲਾਂ ਨਾ ਜੀਵਨ ਦੀ ਖਬਰ ਲਵਾਂ ਹੈਂ। ਬੀਬੀ ਨੇ ਆਵਾਜ਼ਾਂ ਤੇ ਜ਼ਰੂਰ ਮਾਰੀਆਂ ਹੋਣੀਆਂ ਵਾ, ਪਰ ਨਾ ਇਹਦਿਆਂ ਕੰਨਾਂ ਤੇ ਕੋਈ ਅਸਰ ਨਹੀਂ ਹੁੰਦਾ ਹੈ। ਪਤਾ ਨਹੀਂ ਹੁਣ ਕਿੱਥੇ ਆ, ਵੇਖਣਾ ਵਾ। ਜੀਵਨ, ਉਹ ਕਿੱਥੇ ਆ ਤੂੰ?
ਲੈ ਲੱਗਦਾ ਮਾਂ ਨੇ ਭਰਤੇ ਕੰਨ ਫੇਰ, ਹੁਣ ਆਣ ਚੜੂ ਨਾ ਮੇਰੇ ਦਿਵਾਲੇ ਵੀ। ਅੱਗੇ ਮੁੰਡਾ ਲਾ ਗਿਆ ਘੜੀ ਤੇ ਹੁਣ ਇਹਨੇ ਲਾਉਣੀ ਆ। ਚੱਲ ਕੋਈ ਨਹੀਂ, ਆ ਇੱਧਰ ਹੀ ਆ।
ਮੇਰੀ ਗੱਲ ਸੁਣ ਪਹਿਲੋਂ, ਇੱਥੇ ਬਹਿ।
ਗੱਲ ਇਹ ਦੀ ਗੱਲ ਬੀਬੀ ਨੇ ਆਵਾਜ਼ਾਂ ਤੇ ਜ਼ਰੂਰ ਮਾਰੀਆਂ ਹੋਣਗੀਆਂ।
ਆ ਕੀ ਡੇ ਜੇ ਪਾਣੀ ਪੀਣਾ?
ਹੈਂ ਬੀਬੀ ਦੇ ਪੈਰ ਵੇਖੇ ਆ, ਮੱਛਰ ਨੇ ਕਿਤਨਾ ਲਾਲ ਕੀਤੇ ਆ।
ਪਾਣੀ ਲਿਆਵਾਂ?
ਹੈਂ
ਹਾਏ ਹਾਏ, ਮੱਛਰ ਨਾ ਹੋ ਗਿਆ, ਭੁੰਡੀਆਂ ਹੀ ਹੋ ਗਈਆਂ।
ਭੁੰਡੀਆਂ ਨਹੀਂ, ਜੇ ਉਹ ਬਾਹਰ ਬੈਠੀ ਸੀ, ਤੈਨੂੰ ਪਤਾ ਵੀ ਮੱਛਰ ਦਾ ਟਾਈਮ ਹੋ ਗਿਆ ਤੇ ਮਾੜਾ ਜਿਹਾ ਇੱਥੋਂ ਬਾਹੋਂ ਫੜਨਾ ਤੇ ਅੰਦਰ ਲੈ ਆਉਣਾ ਸੀ ਤੇ ਪੱਖਾ ਲਾ ਦੇਣਾ ਸੀ।
ਨਹੀਂ, ਆਪਾਂ ਵੀ ਤੇ ਬਾਹਰ ਹੀ ਤੁਰੇ ਫਿਰਨੇ, ਸਾਨੂੰ ਤਾਂ ਮੱਛਰ ਲੜਦਾ ਨਹੀਂਗਾ। ਬੀਬੀ ਨੂੰ ਪਤਾ ਨਹੀਂ ਕਿੱਥੋਂ ਮੱਛਰ ਲੜ ਗਿਆ ਇੰਨਾ।
ਤੂੰ ਇਸ ਤਰ੍ਹਾਂ ਕਰੀ, ਸ਼ਾਮਾਂ ਨੂੰ ਤੂੰ ਵੀ ਬਾਹਰ ਬਈ, ਫਿਰ ਤੈਨੂੰ ਮੈਂ ਦੱਸੂਗਾ ਵੀ ਮੱਛਰ ਕਿਤਨਾ ਲੜਦਾ ਹੈ।
ਜੇ ਮਾੜਾ ਮੋਟਾ ਮੱਛਰ ਹੋ ਹੀ ਗਿਆ ਤਾਂ ਬੰਦਾ ਡਾਈ ਲਵੇ ਹੱਥਾਂ ਦੇ ਨਾਲ, ਬਿਲਕੁਲ ਹੀ ਹੱਥ ਜੋੜ ਕੇ ਬਹਿ ਰਹਿਣਾ ਹੁੰਦਾ ਵਾ।
ਯਾਰ ਮੇਰੀ ਗੱਲ ਸੁਣ ਪਹਿਲੋਂ, ਜੇ ਇੰਨੇ ਜੋਗੇ ਹੱਥ ਪੈਰ ਹੁੰਦੇ ਤੇ ਉਹ ਤੁਰਨ ਫਿਰਨ ਹੈ। ਤੇਰਾ ਦਿਮਾਗ ਆ ਕਿ ਕੀ ਆ? ਹੈ ਉਹ ਤੇਰੇ ਜਦੋਂ ਕਿਤੇ ਸਿਰ ਪੀੜ ਹੁੰਦੀ, ਦੋ ਦੋ ਦਿਨ ਤੋਂ ਉਤਰਾ ਨਹੀਂ ਉੱਠਦੀ ਹੈ, ਤੇ ਵੀਹਾਂ ਬੰਦਿਆਂ ਨੂੰ ਦੱਸਦੀ ਆ ਤੂੰ ਵੀ ਆਉਂ ਹੋਣ ਡਿਆ, ਮੇਰਾ ਸਿਰ ਪਾਟਣ ਡਿਆ, ਮੇਰਾ ਦਵਾਈ ਨਹੀਂ ਲਿਆ ਕੇ ਦਿੰਦੇ, ਉਹ ਨਹੀਂ ਕਰਦੇ, ਉਹ ਕਰਦੇ, ਆਪ ਤਾਂ ਚੱਲ ਹੁੰਦੀ ਮੁੜ ਕੇ। ਇਸ ਤਰ੍ਹਾਂ ਦਾ ਸਰੀਰ ਬੀਬੀ ਦਾ ਵਾ। ਉਹ ਤੇ ਕਿੱਡੇ ਵੱਡੇ ਪਤਾ ਕਿ ਕੰਮ ਤੋਂ ਬਚੀ ਆ, ਤੇ ਜੇ ਕਿਤੇ ਖਲਾਰਾ ਪਾਏ ਤਾਂ ਮੁੜ ਕੇ ਸਾਂਭਿਆ ਨਹੀਂ ਜਾਣਾ।
ਉਹ ਚੰਗਾ ਬਾਬਾ,
ਤੈਨੂੰ ਮੈਂ ਦੱਸਾਂ ਗੱਲ, ਹੁਣ ਤੇ ਮਾੜੀ ਮੋਟੀ ਟੁੱਕ ਪਾਣੀ ਖਾਂਦੀ ਆ ਨਾ, ਜਿਹੜਾ ਬੰਦਾ ਬੈੱਡ ਤੇ ਪੈ ਜਾਂਦਾ ਤੇ ਜ਼ਿੰਦਗੀ ਮੁੱਕ ਜਾਂਦੀ ਹੈ। ਪਤਾ ਨਹੀਂ ਤੈਨੂੰ ਅਕਲ ਕਿਤੋਂ ਆਉਣੀ ਹੈ ਧਰਨਾ, ਮੈਂ ਸਿਰ ਦੀਆਂ ਠੀਕ ਦੀਆਂ ਸਾਰੀਆਂ ਭੰਨ ਡਿਆ, ਪਰ ਤੇਰੀ ਸਿਹਤ ਤੇ ਕੋਈ ਕਿ ਦਵਾਨੀ ਦਾ ਅਸਰ ਨਹੀਂਗਾ।
ਤੁਸੀਂ ਤੇ ਨਾ ਆਪਣੀ ਮਾਂ ਦੀਆਂ ਗੱਲਾਂ ਸੁਣ ਕੇ ਤੇ ਮੇਰੇ ਦੁਆਲੇ ਹੋ ਜਾਂਦੇ ਜੇ ਆਣ ਕੇ। ਮੇਰੀ ਤੇ ਕੋਈ ਗੱਲ ਸੁਣਦਾ ਹੀ ਨਹੀਂਗਾ। ਮੈਂ ਹੋਏ ਅੰਦਰ ਕੀਤਾ ਸੀਗਾ, ਕਿੰਨਾ ਕੁ ਮੱਛਰ ਖਾ ਗਿਆ ਸੀ ਕਿਤੇ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਆ ਘਰ ਦੇ ਅੰਤਰੇ ਕੰਮ ਨਹੀਂ ਮੁੱਕਣ ਦੇ, ਮੈਂ ਵੀ ਜਾ ਕੇ ਵੇਹਨੀ ਆ ਨਾ ਪੈਰਾਂ ਵੱਲ।
ਮੇਰੀ ਗੱਲ ਸੁਣ ਲਾ, ਉਹ ਮੁੰਡਾ ਗਿਆ ਹੁਣ ਟਿਊਬ ਲੈਣ ਹੈ, ਤੇ ਤੈਨੂੰ ਪਤਾ ਵਾ ਜੇ ਬੁਖਾਰ ਚੜ ਗਿਆ ਨਾ, ਆਂਦੇ ਡੇਂਗੂ ਡੂੰਗੂ ਮੱਛਰ ਤੋਂ ਹੀ ਲੱਗਦਾ ਵਾ, ਤੇ ਜੇ ਦੇਣਾ ਤੇ ਪੈ ਗਈ ਮੁੜ ਕੇ ਕਿੱਧਰ ਨੂੰ ਜਾਣਾ ਵਾ? ਪਰੇਸ਼ਾਨੀ ਤਾਂ ਹੋਣੀ ਮੈਨੂੰ ਹੈ, ਜਿਹਨੇ ਲੈ ਕੇ ਤੁਰੇ ਫਿਰਨਾ ਮਾਂ ਆਪਣੀ ਨੂੰ।
ਤੁਸੀਂ ਤੇ ਜਾਣ ਬੁੱਝ ਕੇ ਮੇਰੇ ਦੁਆਲੇ ਹੋ ਜਾਂਦੇ ਜੇ। ਮੈਂ ਚਾਹੁੰਦੀ ਆ ਵੀ ਬੁਖਾਰ ਹੋਵੇ ਉਹਨੂੰ ਮਾਤਾ ਨੂੰ, ਫਿਰ ਮੈਨੂੰ ਹੋਰ ਸਾਂਭਣਾ ਪਵੇ। ਮੈਂ ਸਗੋਂ ਕਹਿੰਦੀ ਉਹ ਛੇਤੀ ਠੀਕ ਹੋਵੇ ਤੇ ਮੇਰੀ ਵੀ ਖਲਾਸੀ ਹੋਵੇ।
ਉਹ ਯਾਰ ਮੇ- ਤੇਰੀ ਕਾਹਦੀ ਖਲਾਸੀ ਹੋਏ, ਕੀ ਵੇਲੇ ਜੇ ਤੇਰੀ ਬਾਂਹ ਆਈ ਆ ਹੈ, ਚਾਰ ਤੇ ਜੀਆਂ ਦੀ ਤੂੰ ਰੋਟੀ ਪਾਣੀ ਵੀ ਕਰਦੀ ਆ।
ਉਹ ਚੰਗਾ ਬਾਬਾ,
ਪਤਾ ਨਹੀਂ ਕੀ ਪਹਾੜ ਸਿਰ ਤੇ ਚੁੱਕਿਆ ਵਾ ਤੂੰ, ਹੱਦ ਹੋਈ ਤੇਰੇ ਵਾਲੀ ਵੀ। ਲੋਕਾਂ ਦੀ ਜਨਾਨੀਆਂ ਵੀ ਹੈਗੀਆਂ ਹੀ ਆ, ਤੇਰੀ ਲੁਤਰੋਂ ਬਹੁਤੀ ਜਲਦੀ ਸਾਰੇ ਕੰਮਾਂ ਤੋਂ।
ਦੂਰ ਦੇ ਢੋਲੀ ਸਾਹਮਣੇ ਲੱਗਦੇ ਆ, ਠੀਕ ਵਾ ਨਾ?
ਦੂਰ ਦੇ ਢੋਲ ਸਾਹਮਣੇ ਲੱਗਦੇ ਇੱਥੇ।
ਗੱਲਾਂ ਕਰਦੇ ਫਿਰਦੇ ਜੇ। ਅਜੇ ਮੈਂ ਸਵਾਂ ਨਾ ਚੰਗੀ ਆ ਜਿਹੜੀ ਤੁਹਾਡੀ ਮਾਂ ਨੂੰ ਤੇ ਠੰਡੇ ਦਿੰਦੀ ਅੰਦਰ ਹੀ, ਕਦੀ ਬਾਹਰ ਲੈ ਜਾ ਤੇ ਕਦੀ ਅੰਦਰ ਲੈ ਜਾ, ਫਿਰ ਵੀ ਮੇਰੇ ਸਿਰ 'ਚ ਪੈਣੀ ਸਵਾਹ ਹੀ ਆ। ਇਹ ਗੱਲ ਦਾ ਮੈਨੂੰ ਪਤਾ ਵਾ, ਠੀਕ ਆ ਨਾ?
ਮੇਰੀ ਗੱਲ ਸੁਣ ਲਾ, ਮੇਰਾ ਜੀ ਕਰਨਾ ਵੀ ਭੈਣ ਜੀ ਨੂੰ ਫੋਨ ਕਰਾਂ ਤੇ ਉਹਨੂੰ ਸੱਦਾਂ ਦੇ ਡੰਗ।
ਤੇ ਸੱਦ ਲਓ ਭੈਣ ਜੀ ਨੂੰ, ਭੈਣ ਜੀ ਨੇ ਜਿਹੜੀ ਤੋਪ ਬੀੜੀ ਹੈ ਮੇਰੇ ਉੱਤੇ, ਠੀਕ ਆ ਨਾ? ਆਪ ਛਿੱਤਰ ਖਾਂਦੀ ਆ ਆਪਣੇ ਬੰਦੇ ਕੋ ਉੱਥੇ, ਗੱਲਾਂ ਕਰਦੇ ਫਿਰਦੇ ਆ।
ਛਿੱਤਰ ਖਾਂਦੀ ਆ ਤੈਨੂੰ ਬਹੁਤ ਪਤਾ ਛਿੱਤਰ ਖਾਂਦੀ ਆ ਉਹ।
ਉਹ ਖਾਂਦੀ ਆ, ਉਹਦੀ ਜੁਰਤ ਨਹੀਂ ਆਉਣ ਦੀ ਇੱਥੇ।
ਅੱਜਾ ਚੁੱਪ ਕਰ ਜਾ।
ਹੂੰ
ਮੇਰੀ ਗੱਲ ਸੁਣ ਲਾ, ਮਾਤਾ ਦਾ ਖਿਆਲ ਰੱਖਿਆ ਕਰ। ਜੇ ਕੱਲ ਨੂੰ ਕਿਤੇ ਤੇਰੀ ਭਰਜਾਈ ਨੇ ਇਸ ਤਰ੍ਹਾਂ ਕੀਤਾ ਨਾ, ਤੇ ਜੇ ਤੂੰ ਮੇਰੇ ਹੁੰਦਿਆਂ ਮੁੜ ਕੇ ਗੱਲ ਕੀਤੀ ਮੇਰੀ ਮਾਂ ਨੂੰ ਇਸ ਤਰ੍ਹਾਂ ਕਹਿੰਦਾ, ਇਸ ਤਰ੍ਹਾਂ ਕਰਦੀ, ਇਸ ਤਰ੍ਹਾਂ ਕਰਦੀ, ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਤੈਨੂੰ ਦੱਸਾਂ ਗੱਲ, ਮੇ- ਮੇਰੇ ਲਾਗੇ ਇਹੋ ਜਿਹਾ ਭਾਸ਼ਾ ਨਹੀਂ ਝਾੜਨਾ ਮੁੜ ਕੇ।
ਆਹ ਵੇਖੋ, ਛੇਤੀ ਨਾਲ ਮੇਰੀ ਮਾਂ ਦੇ ਮਗਰ ਚਲ ਜਾਇਆ ਕਰੋ, ਚੰਗਾ?
ਨਾ ਚੱਲ ਜਿਆ ਕਰ, ਇਸ ਤਰ੍ਹਾਂ ਹੀ ਆ।
ਆਹੋ, ਵੱਟ ਚੜਿਆ ਵਾ।
ਵੇਖਿਆ ਹੁਣ ਕਿੱਦਾਂ ਵੱਟ ਚੜਿਆ ਵਾ ਜਦੋਂ ਆਪਣੇ ਤੇ ਗੱਲ ਆਉਂਦੀ ਆ ਤੇ।
ਹੱਦ ਹੋਈ ਆ ਤੇਰੇ ਵਾਲੀ। ਆਖੇ ਲੱਗ ਜਾ, ਤੈਨੂੰ ਮੈਂ ਦੱਸਾਂ ਗੱਲ, ਮੇਰੇ ਤੋਂ ਬੁਰਾ ਕੋਈ ਨਹੀਂ ਮੁੜ ਕੇ। ਮੈਨੂੰ ਸਿਰਫ ਨਿਆਣੇ ਦੀ ਸ਼ਰਮ ਮਾਰਦੀ ਵੀ ਸਾਡੇ ਜਿਹਦੇ ਹਾਣ ਭਲਵਾਨ ਹੋ ਗਏ ਆ। ਨਹੀਂ ਤੇਰਾ ਮੈਂ ਇਲਾਜ ਕਰਦਾ ਤੇਰਾ।
ਨਹੀਂ ਤੇ ਤੇਰਾ ਮੈਂ ਇਲਾਜ ਕਰਦਾ। ਹੱਦ ਹੋਈ ਇਹਨਾਂ ਵਾਲੀ। ਇੱਕ ਤਾਂ ਮਾਤਾ ਜਿਹੜੀ ਆ ਨਾ, ਇੰਨੀ ਮੈਨੂੰ ਬੁਰੀ ਲੱਗਦੀ ਆ, ਜੀ ਕਰਦਾ ਇਹਨੂੰ ਫੜਕ ਨਾ ਘਰੋਂ ਹੀ ਬਾਹਰ ਕੱਢ ਛੱਡਾਂ ਕਿਤੇ ਮੈਂ। ਕਰਾਂ ਤੇ ਕਰਾਂ ਕੀ, ਸੂਲ ਵਾਂਗੂ ਚੁੱਭਦੀ ਆ ਮੈਨੂੰ। ਜੇ ਪੋਤਾ ਆ ਗਿਆ ਉਹਦੇ ਕੰਨ ਭਰਤੇ, ਜੇ ਪੋਤਾ ਆ ਗਿਆ ਉਹਦੇ ਕੰਨ ਭਰਤੇ, ਜੀਣ ਹੀ ਨਹੀਂ ਦਿੰਦੀ ਮੈਨੂੰ। ਚੌਵੀ ਘੰਟੇ ਦੇ ਇਹਦੇ ਨਾਲ ਗੁੱਤ ਤਾਂ ਪਰਾਂਦਾ ਬਣੀ ਰਿਹਾ ਕਰਾਂ ਮੈਂ। ਮੈਂ ਘਰ ਦੇ ਕੰਮ ਨਹੀਂ ਕਰਨੇ ਹੁੰਦੇ? ਖਾ ਹੀ ਲਿਆ ਇਹ ਬੁੱਢੀ ਨੇ ਮੈਨੂੰ। ਹੁਣ ਟਿਊਬਾਂ ਲਾਓ ਇਹਦੇ, ਆਇਓ ਭਗਤਾ ਕਰੋ ਇਹਦੀਆਂ। ਇੱਕ ਤੇ ਮੇਰਾ ਇਰਾਦਾ ਜਾ ਕੇ ਪੁੱਛ ਕੇ ਆਵਾਂ ਇਹਨੂੰ ਵੀ ਕਿੱਥੇ ਤੇਰੇ ਡੰਗ ਮਾਰੇ ਆ ਤੇਰੇ ਮੱਛਰ ਨੇ, ਜਿਹੜੇ ਏਡੇ ਏਡੇ ਪੈਰ ਸੁੱਜ ਗਏ ਆ। ਨਾ ਇੱਧਰ ਕਰੋ ਹਾਂ ਜਰਾ ਆਪਣੇ ਪੈਰ, ਕਿੱਥੇ ਕਿੱਥੇ ਮੱਛਰ ਨੇ ਡੰਗ ਮਾਰੇ, ਮੈਂ ਵੀ ਵੇਖਾਂ।
ਹਾਂ, ਵੇਖਾਂ ਲੜਿਆ ਬਥੇਰਾ ਲੜਿਆ ਧੀਏ, ਆ ਗਿੱਟੇ ਮੇਰੇ ਵੇਖ ਕਿੱਦਾਂ ਸੁੱਜ ਗਏ ਨੇ, ਗਿੱਟਿਆਂ ਤੇ ਬੜਾ ਲੜਿਆ ਵਾ ਦੋਵਾਂ ਪੈਰਾਂ ਤੇ ਹੀ। ਤੇ ਮੈਂ ਤਾਂ ਖੁਰਕ ਖੁਰਕ ਕੇ ਤੇ ਉਹ ਹੁਣ ਪਾਣੀ ਵਗਣ ਡਿਆ ਪਿਆ ਵਾ, ਟੱਕੇ ਆ।
ਟੱਕੇ ਆ।
ਹੁਣ ਮੁੰਡਾ ਹੁੰਦਾ ਟੂਬ ਲਿਆਉਣਾ ਤੇ ਉਹ ਲਾਉਣੀ ਆ ਫਿਰ।
ਉਦਾਂ ਨਾ ਇੱਕ ਗੱਲ ਕਵਾਂ ਬੀਜੀ, ਤੁਸੀਂ ਬਹੁਤੇ ਸੋਲ ਹੋ ਗਏ ਜੇ, ਠੀਕ ਵਾ ਨਾ?
ਹਾਂ।
ਆ ਮਾੜਾ ਮੋਟਾ ਮੱਛਰ ਤੇ ਲੜ ਹੀ ਜਾਂਦਾ ਵਾ, ਤੁਸੀਂ ਤੇ ਸਾਰਾ ਘਰ ਹੀ ਸਿਰ ਤੇ ਚੁੱਕ ਲਿਆ ਵਾ।
ਦੱਸ। ਤੂੰ ਪੁੱਤ ਰਾਤੀ ਮੈਨੂੰ ਹਨੇਰੇ ਬਾਲ ਛੜਿਆ ਉੱਤੇ ਤੇ ਮੱਛਰ ਤੇ ਪੈਂਦਾ ਉੱਡ ਉੱਡ ਕੇ ਬਾਹਰ। ਰਾਤ ਇੰਨਾ ਮੱਛਰ ਆ ਬਾਹਰ ਕੋਈ ਹਿਸਾਬ ਨਹੀਂ।
ਆਹੋ, ਜ਼ਿਆਦਾ ਹੀ ਪੈਂਦਾ ਉੱਡ ਕੇ। ਪਹਿਲਾਂ ਪੋਤਾ ਆਇਆ ਵਾ ਉਹਦੇ ਕੰਨ ਭਰਤੇ, ਮੁੜ ਕੇ ਪੋਤਾ ਆਇਆ ਉਹਦੇ ਕੰਨ ਭਰਤੇ। ਨਾ ਮੈਂ ਐਡੀ ਮਾੜੀ ਆ?
ਮੈਂ ਤੈਨੂੰ ਕਦੋਂ ਆਖਿਆ ਮਾੜੀ ਆ? ਮੈਂ ਹੁਣ ਕੀ ਕਰਾਂ, ਮੇਰੇ ਜਦੋਂ ਇੰਨੀ ਖਾਰਸ਼ ਹੋਣ ਡਈ ਆ, ਦਰਦ ਹੋਣ ਡਈ ਆ, ਮੈਂ ਹਾਰ ਕੇ ਦਰਦੀ ਹੁਣ ਖੁਰਕਦੀ ਨਹੀਂ, ਹੁਣ ਹੱਥਾਂ ਨਾਲ ਏਦਾਂ ਹੀ ਡਈ ਆ ਪੋਲਾ ਪੋਲਾ ਮਾਰਨ।
ਕੋਈ ਗੱਲ ਨਹੀਂ, ਬਥੇਰੀ ਆਇਓ ਭਗਤ ਹੋ ਜਾਣੀ ਹੈ। ਚਲ ਗਿਆ ਪੋਤਾ ਭੱਜਾ ਹੁਣ ਦਵਾਈ ਲੈਣ, ਠੀਕ ਆ ਨਾ? ਆ ਜਾਣੀ ਆ ਦਵਾਈ ਹੁਣ। ਤੇ ਆਹ ਹੱਥ ਜੋੜ ਕੇ ਬੇਨਤੀ ਆ ਵੀ ਮੇਰੇ ਦੁਆਲੇ ਨਾ ਕਰਾਇਆ ਕਰੋ ਇਹਨਾਂ ਨੂੰ, ਮੇਰੇ ਕੋਲ ਸਾਰਾ ਦਿਨ ਘਰ ਦੇ ਕੰਮ ਹੀ ਨਹੀਂ ਮੁੱਕਦੇ।
ਮੈਂ ਮੈਂ ਤਾਂ ਕੋਈ ਦੁਆਲੇ ਨਹੀਂ ਕੀਤਾ। ਹੁਣ ਉਹਨਾਂ ਮੈਨੂੰ ਪੁੱਛਿਆ ਵੀ ਮਾਤਾ ਪੈਰਾਂ ਨੂੰ ਖੁਰਕਣ ਡਈ ਆ, ਕੀ ਹੋਇਆ ਵਾ? ਤੇ ਫਿਰ ਮੈਂ ਦੱਸਣਾ ਹੀ ਉਹਨਾਂ ਨੂੰ, ਕੀ ਕਰਦੀ ਜੇ ਤੂੰ ਕਰ ਦਿੰਦੀ ਮੈਨੂੰ ਪੁੱਤ ਟਾਈਮ ਨਾਲ ਅੰਦਰ, ਤੇ ਮੈਨੂੰ ਕੀ ਲੋੜ ਸੀ ਮੱਛਰ ਲੜਾਉਣ ਦੀ, ਤੇ ਨਾ ਕੋਈ ਗੱਲ ਹੁੰਦੀ, ਨਾ ਮੈਂ ਕਿਸੇ ਨੂੰ ਦੱਸਦੀ।
ਹੱਦ ਹੀ ਹੋ ਗਈ ਆ। ਚੱਲ ਚੰਗਾ, ਆਉਂਦਾ ਨਾ ਟਿਊਬ ਲੈ ਕੇ ਹੁਣ, ਫਿਰ ਮੇਰੇ ਦੁਆਲੇ ਹੋ ਜਾਣਾ ਵਾ।
ਲੈ ਦੁਆਲੇ ਹੋ ਜਾਣੇ, ਦੱਸ ਹੁਣ ਉਹਨਾਂ ਨੇ ਪੁੱਛਣਾ ਤੇ ਤੈਨੂੰ ਹੈ ਹੀ ਆ ਵੀ ਤੂੰ ਘਰ ਹਾਂ ਤੇ ਤੂੰ ਅੰਦਰ ਨਹੀਂ ਉਹਨੂੰ ਕੀਤਾ ਮਾਤਾ ਨੂੰ।